ਨਹੀਂ ਕੋਣਾ ਨਹੀਂ ਅਜਨਾਜੀ ਜ਼ਿਲ੍ਹਾ ਜੇਲ੍ਹ ਰੋਪੜ ਦੇ ਵਿੱਚ ਇੱਕ ਹਵਾਲਾਤੀ ਚਰਨਪ੍ਰੀਤ ਸਿੰਘ son of ਲਾਭ ਸਿੰਘ ਐਨਡੀਪੀਐਸ ਦੇ ਕੇਸ ਵਿੱਚ ਬੰਦ ਸੀ ਤੋਂ ਉਹਦੀ ਸਵੇਰੇ ਤੜਕੇ ਸਾਰ 4 ਵਜੇ ਦੇ ਕਰੀਬ ਤਬੀਤ ਖਰਾਬ ਹੋ ਗਈ ਤੋਂ ਉਹਨੂੰ ਇਮੀਡੀਏਟਲੀ ਜੇਲ੍ਹ ਦੇ ਮੈਡੀਕਲ ਅਫਸਰ ਵੱਲੋਂ ਜਿਹੜੀ ਆ ਉਹ ਫਸਟ ਏਡ ਦਿੱਤੀ ਗਈ ਤੇ ਉਹਦੀ ਕੰਡੀਸ਼ਨ ਨੂੰ ਦੇਖਦੇ ਹੋਏ ਇਮੀਡੀਏਟਲੀ ਉਹਨੂੰ ਸਿਵਲ ਹਸਪੀਟਲ ਜਿਹੜਾ ਰੋਪੜ ਰੈਫਰ ਕਰ ਦਿੱਤਾ ਗਿਆ ਤੇ ਜਿੱਥੇ ਡਾਕਟਰਾਂ ਨੇ ਚੈੱਕ ਕੀਤਾ ਤੇ ਉਹ ਜਿਹੜੇ ਆ ਉੱਥੇ ਉਹਨਾਂ ਮ੍ਰਿਤਕ ਡਿਕਲੇਅਰ ਕਰ ਦਿੱਤਾ ਗਿਆ ਤੋਂ ਇਹ ਇੱਕ ਮੰਦਭਾਗੀ ਘਟਨਾ ਜਿਹੜੀ ਆ ਉਹ ਜ਼ਿਲ੍ਹਾ ਜੇਲ ਰੋਪੜ ਵਿਖੇ ਅੱਜ ਹੋਈ ਹੈ ਜਿਹੜਾ ਪਰਿਵਾਰ ਜਿਹੜਾ ਹੈਗਾ ਉਹ ਕਹਿ ਰਿਹਾ ਵੀ ਅੰਦਰ ਉਹਦੇ ਨਾਲ ਕੁੱਟਮਾਰ ਹੋਈ ਹੈ ਤੇ ਮਾਰ ਕੁੱਟ ਕੇ ਹੀ ਗੜੀ ਉਹਦੀ ਮੌਤ ਹੋਈ ਹੈ ਬੱਗ ਕੁੱਟ ਕੇ ਦੇਖੋ ਜੀ ਹਲੇ ਤੱਕ ਜੋ ਅਸੀਂ ਸਵੇਰੇ ਪਹੁੰਚੇ ਇੱਥੇ ਤੋ ਜੋ ਦੇਖ ਰਹੇ ਆ ਇਸ ਤਰ੍ਹਾਂ ਦੀ ਤੇ ਗੱਲ ਹਾਲੇ ਤੱਕ ਕੋਈ ਸਾਹਮਣੇ ਆਈ ਨਹੀਂ ਆ ਤੋ ਕਿਉਂਕਿ ਕੋਈ ਵੀ ਜਦੋਂ ਕਸਟੋਡੀਅਲ ਡੈਥ ਹੁੰਦੀ ਆ ਉਹਦੇ ਚ ਅਸੀਂ ਮਾਨਯੋਗ ਸੈਸ਼ਨ ਜੱਜ ਨੂੰ ਜਿਹੜੀ ਆ ਰਿਕਵੈਸਟ ਕਰ ਦਿੰਨੇ ਆ ਕਿ ਉਹਦੇ ਚ ਇੱਕ ਜੁਡੀਸ਼ੀਅਲ ਇਨਕੁਆਰੀ ਜਿਹੜੀ ਆ ਜੁਡੀਸ਼ੀਅਲ ਮੈਜਿਸਟ੍ਰੇਟ ਦੁਆਰਾ ਕਰਾਈ ਜਾਵੇ ਤੋ ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਨੇ ਇੱਕ ਜੁਡੀਸ਼ੀਅਲ ਮੈਜਿਸਟ੍ਰੇਟ ਨੂੰ ਕਾਇਨਾਤ ਕਰ ਦਿੱਤਾ ਉਹ ਇਹਦੀ ਇਨਕੁਆਰੀ ਕਰ ਰਿਹਾ ਉਹ ਸਾਰੇ ਜਿਹੜੇ ਆ ਬੰਦੀਆਂ ਦੇ ਬਿਆਨ ਲੈ ਰਹੇ ਆ ਉਹਨਾਂ ਦੇ ਵਾਰਸਾਂ ਤੇ ਵੀ ਬਿਆਨ ਲੈ ਰਹੇ ਆ ਉਦੀ ਜਿਹੜੀ ਪ੍ਰੋਪਰ ਜਿਹੜੀ ਆ ਪੋਸਟਮਾਰਟਮ ਹੋਊਗਾ ਉਹਦੀ ਵੀਡੀਓਗ੍ਰਾਫੀ ਹੋਊਗੀ ਅਗਰ ਕੋਈ ਵੀ ਇਸ ਤਰ੍ਹਾਂ ਦਾ ਤੱਥ ਸਾਹਮਣੇ ਆਉਂਦਾ ਕਿ ਉਹਦੇ ਨਾਲ ਕੋਈ ਮਾਰਕਟਾਈ ਹੋਈ ਆ ਤਾਂ ਉਹਦੇ ਖਿਲਾਫ ਜਿਹੜੀ ਆ ਉਹ ਇਨਕੁਆਰੀ ਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਹਜੇ ਤੱਕ ਕਿਸੇ ਜੇਲ੍ਹ ਦੇ ਕਿਸੇ ਕਰਮਚਾਰੀ ਦੇ ਖਿਲਾਫ ਕੋਈ ਕਾਰਵਾਈ ਨਹੀਂ ਹਾਲੇ ਤੱਕ ਨਹੀਂ ਕਿਉਂਕਿ ਇਨਕੁਆਰੀ ਹੱਲੇ ਚੱਲਦੀ ਆ ਅਡਜਿਸਟ੍ਰੇਟ ਸਾਹਿਬ ਵੀ ਅੰਦਰ ਹੀ ਬੈਠੇ ਹੋਏ ਆ ਤਾਂ ਇਨਕੁਆਰੀ ਇਸ ਗੋਇੰਗ ਆਨ ਤੋਂ ਅੰਦਰ ਜੇਲ੍ਹ ਦੇ ਅੰਦਰ ਹਾਲਾਤ ਕੀ ਨਜ਼ਿਕਾਦੀ ਜਿਹੜੇ ਬੰਦੇ ਨੇ ਕੀ ਪ੍ਰੋਟੈਸਟ ਕਰ ਰਹੇ ਹੋ ਕੀ ਕੁਝ ਕੈਦੀਆਂ ਦੇ ਵਿੱਚ ਨਾ ਇਹ ਰੋਸ ਹੈਗਾ ਕਿਉਂਕਿ ਜਿਹੜੀ ਉਹਨਾਂ ਦੀ ਜਿਹੜੀ ਚਰਨਪ੍ਰੀਤ ਸਿੰਘ ਇੱਕਦਮ ਹੀ ਇਹ ਨਿਊਜ਼ ਮਿਲੀ ਸਵੇਰੇ ਉਹਨਾਂ ਨੂੰ ਕਿ ਉਹਨਾਂ ਦੇ ਇੱਕ ਸਾਥੀ ਦੀ ਜਿਹੜੀ ਮੌਤ ਹੋ ਗਈ ਹੈ ਤੋ ਉਹਨਾਂ ਨੂੰ ਵੀ ਬੜਾ ਸਦਮਾ ਪਹੁੰਚਿਆ ਸਾਰਿਆਂ ਨੂੰ ਤੋ ਉਹਨਾਂ ਚ ਕੁਝ ਰੈਜ਼ੈਂਟਮੈਂਟ ਹੈਗੀ ਹੈ ਤੋ ਅਸੀਂ ਉਹਨਾਂ ਨੂੰ ਸੁਣਵਾਈ ਕਰ ਰਹੇ ਹਾਂ ਤੋ ਹੱਲ ਹੋ ਜਾਊਗਾ ਜਿੰਨਟਪਟ ਉਹ ਸਾਫਟਰ ਵੀ ਤੇ ਕਨੇ ਵੀ ਜਲਦੀ ਪੁਖੜ ਤਾਰਦੇ ਵੀ ਅੰਦਰ ਕਲੇ ਖਾਣਾ ਵੀ ਨਿਖਾ ਰਹੇ ਨੇ ਖਾਣਾ ਸੇਰੇ ਵੰਡ ਦਿੱਤਾ ਸੀ ਅਸੀਂ ਖਾਣਾ ਵੰਡਤਾ ਸੀ ਉਸ ਤੋਂ ਬਾਅਦ ਥੋੜੀ ਜਿਹੀ ਪ੍ਰੋਬਲਮ ਸ਼ੁਰੂ ਹੋਈ ਆ ਤੋਂ ਅਸੀਂ ਰਿਜ਼ੋਲਵ ਕਰਨ ਜਾ ਰਹੇ ਸਾਰੀ ਐਡਮਿਨਿਸਟ੍ਰੇਸ਼ਨ ਪਹੁੰਚੀ ਹੋਈ ਇੱਥੇ ਤੋ ਅਸੀਂ ਉਹ ਰਿਸੋਲਵ ਕਰ ਰਹੇ ਜਿਹੜਾ ਚੰਨਪ੍ਰੀਤ ਦਾ ਭਤੀਜਾ ਜੀ ਕੱਲ ਰਾਤੀ ਹੀ ਜੇਲ੍ਹ ਤੋਂ ਬੇਲ ਦੇ ਉੱਤੇ ਬਾਹਰ ਗਿਆ ਹੈਗਾ ਉਹਦਾ ਕਹਿਣਾ ਵੀ ਅੰਦਰ ਗੱਲਾਂ ਵੀ ਨਸ਼ਾ ਹੈ ਜਾਂ ਮੋਬਾਈਲਸ ਹੈ ਉਹ ਸਾਰੇ ਜੇਲ੍ਹ ਦੇ ਜਿਹੜੇ EMPLOYEES ਆ ਉਹਨਾਂ ਵੱਲੋਂ 20-20 ਹਜ਼ਾਰ 50-25 ਹਜ਼ਾਰ ਰੁਪਏ ਲੈ ਕੇ ਜਿਹੜਾ ਉਹ ਦਿੱਤਾ ਜਾਂਦਾ ਹੈਗਾ ਅੰਦਰ ਦੇ ਸਾਰੇ ਦੇਖੋ ਜੀ ਇਹ ਤੇ ਉਹ ਅਲੀਗੇਸ਼ਨ ਹੈਗੀ ਹੈ ਤੋ ਇੱਕ ਮੈਨੂੰ ਕੋਈ ਵਿੱਚ ਲੱਗ ਨਹੀਂ ਰਿਹਾ ਪਰ ਮੈਂ ਫਸੇ ਸਭੋਂ ਜਿਹੜਾ ਅੱਜ ਪ੍ਰੈਜ਼ੈਂਟ ਜੇਲ੍ਹ ਪ੍ਰਸ਼ਾਸਨ ਆ ਇੱਕ ਕਾਫੀ ਇੱਥੇ ਥ੍ਰੋ ਵਗੈਰਾ ਹੁੰਦੀਆਂ ਸੋ ਉਹਨਾਂ ਨੇ ਕਾਫੀ ਇਹਨਾਂ ਨੇ ਰੋਕਿਆ ਮੋਬਾਈਲ ਰਿਕਵਰੀ ਵੀ ਬ ਤੋ ਅਗਰ ਕੋਈ ਇਸ ਤਰ੍ਹਾਂ ਦੀ ਸਾਡੇ ਸਾਹਮਣੇ ਕੋਈ ਚੀਜ਼ ਆਉਂਦੀ ਹੈ ਤੋ ਅਸੀਂ ਜ਼ਰੂਰ ਉਹ ਐਕਸ਼ਨ ਲਵਾਂਗੇ ਪਰ ਹਾਲੇ ਤੱਕ ਕੋਈ ਇਸ ਤਰ੍ਹਾਂ ਦੀ ਗੱਲ ਸਾਹਮਣੇ ਨਹੀਂ ਆਈ ਉਹਨਾਂ ਦਾ ਕਹਿਣਾ ਵੀ ਤਿੰਨ ਜਿਹੜੇ ਕੈਦੀ ਹੈਗੇ ਆ ਬੀਤੀ ਰਾਤ ਪੁਲਿਸ ਨੇ ਉਹਨਾਂ ਨੂੰ ਕੁੱਟਿਆ ਹੈਗਾ ਜੇਲ੍ਹ ਦੀ ਉਹਦਾ ਮੋਬਾਈਲ ਦੀ ਰਿਕਵਰੀ ਨੂੰ ਲੈ ਕੇ ਤੇ ਉਸੇ ਰਿਕਵਰੀ ਦੇ ਵਿੱਚ ਹੀ ਜਿਹੜਾ ਇਹਨੂੰ ਜਿਹੜਾ ਮਾਰਕੀਟ ਕੀਤੀ ਇਸ ਮੈਨ ਵਿਚਾਲੇ ਕੋਈ ਇਹ ਸਾਹਮਣੇ ਆਇਆ ਕਿ ਕੱਲ ਸ਼ਾਮੀ ਕੋਈ ਫੈਂਕਾ ਹੋਇਆ ਕਹਿੰਦੇ ਕੋਈ ਤੋ ਉਹਦੇ ਬਾਰੇ ਅਗਰ ਕੋਈ ਉਹਨਾਂ ਦੇ ਕੁੱਟਮਾਰ ਦੇ ਅਲੀਗੇਸ਼ਨ ਹੈਗੇ ਉਹ ਤੋਂ ਮੈਜਿਸਟਰੇਟ ਸਾਹਿਬ ਇਨਕੁਆਇਰੀ ਕਰ ਰਿਹਾ ਉਹਦੇ ਸਾਹਮਣੇ ਆ ਗੋ ਆਜੋਗਾ ਅਗਰ ਕਿਸੇ ਨੇ ਕੋਈ ਵਧੇਚੀ ਕੀਤੀ ਹੈ ਉਹੀ ਵਿਲ ਸਫਰ ਦੀ ਕੰਸੀਕਵੈਂਸਸ ਠੀਕ